ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਧੋਬੀਆਣਾ ਨਗਰ ਦੀ ਗਲੀ ਨੰਬਰ 2 ਵਿਖੇ, ਜਿੱਥੇ ਜੋ ਕਿ ਸਰਕਾਰੀ ਸਕੂਲ ਦੇ ਬਿਲਕੁਲ ਸਾਹਮਣੇ ਇੱਕ ਗਲੀ ਹੈ। ਉੱਥੇ ਰਾਤ ਮੀਂਹ ਕਾਰਨ ਛੱਤ ਡਿੱਗ ਪਈ ਹੈ, ਜਿਸ ਦੇ ਵਿੱਚ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ, ਪਰ ਜਾਨੀ ਨੁਕਸਾਨ ਤੋਂ ਬਚਤ ਹੋ ਗਈ ਹੈ, ਰਹਿ ਗਈ, ਪਰ ਸਮਾਨ ਸਾਰਾ ਹੀ ਛੱਤ ਮਿੱਟੀ ਦੇ ਥੱਲੇ ਦੱਬਿਆ ਗਿਆ ਹੈ। ਔਰ ਤੁਸੀਂ ਦੇਖ ਸਕਦੇ ਹੋ ਉੱਥੋਂ ਦੀਆਂ ਤਸਵੀਰਾਂ, ਕੁਛ ਵੀ ਨਹੀਂ ਬਚਿਆ। ਵੇਖੋ ਸਮਾਨ ਸਾਰਾ, ਛੱਤ ਬਿਲਕੁਲ ਪੂਰੀ ਦੀ ਪੂਰੀ ਡਿੱਗ ਪਈ ਹੈ। ਆਓ ਤੁਹਾਨੂੰ ਅੰਦਰਲੀਆਂ ਤਸਵੀਰਾਂ ਦਿਖਾਈਏ। ਆਹ ਦੇਖੋ ਬੈੱਡ, ਬੈੱਡ ਦੇ ਵਿੱਚ ਵੀ ਬਿਲਕੁਲ ਪੂਰੀ ਮਿੱਟੀ ਗਿਰ ਗਈ ਹੈ, ਮਿੱਟੀ ਡਿੱਗ ਚੁੱਕੀ ਹੈ ਔਰ ਬਹੁਤ ਨੁਕਸਾਨ ਹੋ ਚੁੱਕਾ ਹੈ ਬੈੱਡ ਦਾ। ਸੋ ਪਰਿਵਾਰ ਵੱਲੋਂ ਸਰਕਾਰ ਨੂੰ ਬੇਨਤੀ ਹੈ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਆਹ ਦੇਖੋ ਜੀ, ਕੂਲਰ ਵੀ, ਪੱਖਾ ਵੀ, ਕੁਛ ਵੀ ਨਹੀਂ ਬਚਿਆ, ਕਿਉਂਕਿ ਦਿਹਾੜੀਦਾਰ ਬੰਦੇ ਨੇ, ਦਿਹਾੜੀ ਕਰਕੇ ਗੁਜ਼ਾਰਾ ਕਰਦੇ ਨੇ। ਔਰ ਬੇਨਤੀ ਹੈ ਇੱਥੋਂ ਦੇ MLA ਸਾਹਿਬ ਨੂੰ ਔਰ ਜੋ ਵੀ ਇਹਨਾਂ ਦੇ ਕੋਈ ਮਦਦ ਕਰ ਸਕਦਾ ਹੈ ਤਾਂ ਜ਼ਰੂਰ ਇਹਨਾਂ ਦੀ ਮਦਦ ਕਰੇ ਜੀ, ਕਿਉਂਕਿ ਠੰਡ ਦਾ ਟਾਈਮ ਹੈ, ਠੰਡ ਦੇ ਵਿੱਚ ਬਾਹਰ ਰਹਿਣਾ ਬਹੁਤ ਮੁਸ਼ਕਲ ਹੈ। ਤੁਸੀਂ ਦੇਖ ਚੁੱਕੇ ਹੋ ਸਾਰੀਆਂ ਤਸਵੀਰਾਂ। ਆਓ ਗੱਲ ਕਰਦੇ ਹਾਂ ਉਹਨਾਂ ਦੇ ਪਰਿਵਾਰ ਨਾਲ ਵੀ, ਉਹਨਾਂ ਦਾ ਕੀ ਕਹਿਣਾ ਹੈ। ਕੀ ਨਾਮ ਹੈ ਆਪਣਾ?
ਗੁਰਵਿੰਦਰ ਕੌਰ।
ਆਹ ਤੁਹਾਡੀ ਛੱਤ ਦੇ ਵੀ ਕੀ ਕਾਰਨ ਬਣਿਆ?
ਇਹ ਛੱਤ ਪੁਰਾਣੀ ਸੀ, ਸਰ ਗਈ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਭਾਈ?
ਬਹੁਤ ਨੁਕਸਾਨ ਹੋਇਆ, ਬੈੱਡ ਬੁੱਡ ਸਭ ਟੁੱਟ ਗਏ, ਸਾਰਾ ਸਮਾਨ ਟੁੱਟ ਗਿਆ।
ਅੱਛਾ, ਕੋਈ ਮਾਲੀ ਨੁਕਸਾਨ ਤਾਂ ਨਹੀਂ ਹੋਇਆ, ਜਾਨ ਕੋਈ ਜਾਨੀ?
ਨਹੀਂ, ਨਹੀਂ, ਹੈ ਤਾਂ ਨਹੀਂ ਹੋਇਆ।
ਸੱਟ ਫੇਟ ਤਾਂ ਨਹੀਂ ਵੱਜੀ ਕਿਸੇ ਦੇ?
ਵੱਜੀ ਨਹੀਂ, ਨਹੀਂ ਵੱਜੀ।
ਹੋਰ ਤੁਸੀਂ ਕੀ ਮੰਗ ਕਰਦੇ ਹੋ ਹੁਣ?
ਬਸ ਇਹੀ ਹੈ, ਸਰਕਾਰ ਕੋਲੋਂ ਕੋਈ ਮਦਦ ਕੀਤੀ ਜਾਵੇ, ਸਾਡਾ ਛੱਤ ਪੈ ਜੇ, ਗਰੀਬ ਹੈਗੇ ਅਸੀਂ।
ਕਿੱਥੇ ਰਹਿੰਦੇ ਹੋ? ਕਿਹੜਾ ਘਰ ਆ, ਕਿੱਥੇ ਆਪਣਾ?
ਧੋਬੀਆਣਾ ਬਸਤੀ 2।
ਕਿੰਨੇ ਨੰਬਰ ਗਲੀ 'ਚ?
2 ਨੰਬਰ ਗਲੀ 'ਚ।
ਠੀਕ ਹੈ, ਪੂਰਾ ਐਡਰੈਸ ਦੱਸ ਦਿਓ ਕਿੱਥੇ ਜੀ ਨੇੜੇ।
ਸਰਕਾਰੀ ਸਕੂਲ, 2 ਨੰਬਰ ਗਲੀ, ਗੁਰਦੁਆਰੇ ਕੋਲ।
ਠੀਕ ਹੈ। ਹੋਰ ਘਰੇ ਕੌਣ ਆਪਣੇ?
ਬਸ ਮੇਰਾ ਬੇਟਾ ਤੇ ਮੈਂ ਹੀ ਰਹਿੰਦੇ ਹਾਂ।
ਅੱਛਾ, ਤੁਹਾਡੇ ਘਰ ਦੇ?
ਹੈ ਨਹੀਂ, ਉਹ ਤਾਂ ਮੁੱਕੇ ਹੋਏ 7 ਸਾਲ ਹੋ ਗਏ।
ਠੀਕ ਹੈ।